ਵਾਤਾਵਰਣ ਦੇ ਮਾਮਲਿਆਂ ਵਿੱਚ ਦੇਸ਼ ਦੇ ਸਭ ਤੋਂ ਵੱਡੇ ਸੰਵਿਧਾਨਿਕ ਅਦਾਰੇ ਨੈਸ਼ਨਲ ਗਰੀਨ ਟ੍ਰਿਬਿਉਨਲ ਨੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਪੰਜਾਬ ਸਰਕਾਰ ਅਤੇ ਮਿਉਂਸੀਪਲ ਕਾਰਪੋਰੇਸ਼ਨ ਅੰਮ੍ਰਿਤਸਰ ਨੂੰ ਨੋਟਿਸ ਕੱਢ ਕੇ ਗੈਰ ਕਾਨੂੰਨੀ ਢੰਗ ਨਾਲ ਰਣਜੀਤ ਐਵਿਨਿਊ ਆਈਟੀਆਈ ਕਾਲਜ ਦੇ ਬਿਲਕੁਲ ਸਾਹਮਣੇ ਅਤੇ ਅੰਮ੍ਰਿਤ ਆਨੰਦ ਪਾਰਕ ਨੇੜੇ ਇਲਾਕੇ ਦੇ ਸਕੂਲਾਂ ਵਿੱਚ ਪੜ੍ਹ ਰਹੇ ਛੋਟੇ ਬੱਚਿਆਂ ਅਤੇ ਨਾਗਰਿਕਾਂ ਦੀ ਸਿਹਤ ਨੂੰ ਨਜ਼ਰਅੰਦਾਜ਼ ਕਰਕੇ ਕੂੜਾ ਡੰਪ ਕਰਨ ਅਤੇ ਉਸ ਨੂੰ ਅੱਗ ਲਗਾਉਣ ਤੇ ਸਖਤ ਰੁਖ ਅਖਤਿਆਰ ਕਰਦਿਆਂ ਹੋਇਆਂ ਤੁਰੰਤ ਇਸ ਕਾਰਵਾਈ ਨੂੰ ਰੋਕਣ ਅਤੇ ਸੰਬੰਧਿਤ ਏਜੰਸੀ ਨੂੰ ਜੁਰਮਾਨਾ ਲਗਾਉਣ ਦੀ ਹਦਾਇਤ ਕੀਤੀ ਹੈ। ਰਣਜੀਤ ਐਵਨਿਊ ਦੇ ਸਾਰੇ ਬਲਾਕਾਂ ਦੀ ਸਾਂਝੇ ਤੌਰ ਤੇ ਬਣਾਈ ਗਈ Joint Forum of Welfare Association ਨੇ ਆਪਣੇ ਵਕੀਲ ਸ਼ਰਨਜੀਤ ਸਿੰਘ ਪੱਡਾ ਅਤੇ ਸੁਪਰੀਮ ਕੋਰਟ ਦੇ ਵਕੀਲ ਸੁਮੀਰ ਸੋਢੀ ਰਾਹੀਂ ਨੈਸ਼ਨਲ ਗਰੀਨ ਟ੍ਰਿਬਿਊਨਲ ਸਾਹਮਣੇ ਬਾਈ ਅਕਤੂਬਰ ਨੂੰ ਪਟੀਸ਼ਨ ਦਾਇਰ ਕੀਤੀ ਸੀ, ਜਿਸ ਦੀ ਸੁਣਵਾਈ ਨਵੰਬਰ ਸੱਤ ਦੌਰਾਨ ਜਸਟਿਸ ਸੀਪੀ ਸ਼੍ਰੀਵਾਸਤਵਾ ਅਤੇ ਡਾਕਟਰ ਅਫਰੋਜ਼ ਅਹਿਮਦ ਦੇ ਬੈਂਚ ਤੇ ਇਸ ਵਰਤਾਰੇ ਦਾ ਸਖਤ ਨੋਟਿਸ ਲਿਆ ਹੈ। ਉਹਨਾਂ ਸਰਕਾਰ, ਡੀਸੀ ਅੰਮ੍ਰਿਤਸਰ ਅਤੇ ਇੰਪਰੂਵਮੈਂਟ ਟਰਸਟ ਨੂੰ ਅਪੀਲ ਕੀਤੀ ਕਿ ਐਨਜੀਟੀ ਦੀਆਂ ਹਦਾਇਤਾਂ ਦੀ ਇਨਬਿਨ ਪਾਲਣਾ ਕਰਕੇ ਲੋਕਾਂ ਨੂੰ ਸਾਫ਼ ਸੁਥਰਾ, ਸਿਹਤਮੰਦ ਅਤੇ ਪ੍ਰਦੂਸ਼ਣ ਮੁਕਤ ਵਾਤਾਵਰਣ ਮੁਹੱਈਆ ਕਰਨ ਵਿੱਚ ਆਪਣਾ ਮੋਹਰੀ ਰੋਲ ਅਦਾ ਕਰੇ।
ਇਸ ਵੇਲੇ ਅਸੀਂ ਰਣਜੀਤ ਐਵਨਿਊ ਅਮਰ ਆਨੰਦ ਪਾਰਕ ਲਾਗੇ ਖੜੇ ਹਾਂ, ਜਿੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇੱਥੇ ਕੂੜੇ ਦਾ ਡੰਪ ਲੱਗਾ ਹੋਇਆ ਅਤੇ ਰਣਜੀਤ ਐਵਨਿਊ ਦੇ ਜਿਹੜੇ ਨਿਵਾਸੀ ਹਨ, ਉਹ ਵੀ ਇੱਥੇ ਮੌਜੂਦ ਹਨ। ਗੱਲਬਾਤ ਕਰਾਂਗੇ ਕਿ ਕਿਉਂ ਮੌਜੂਦ ਹਨ ਅਤੇ ਕੀ ਮੁੱਦਾ ਲੈ ਕੇ ਇੱਥੇ ਆਏ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਇੱਥੇ ਖੜੇ ਹੋਣ ਦਾ ਮੁ- ਮਕਸਦ ਕੀ ਹੈਗਾ ਜੀ?
ਸਾਡਾ ਇੱਥੇ ਖੜੇ ਹੋਣ ਦਾ ਮਕਸਦ ਇਹ ਆ, ਇਹ ਇਹ ਇਲੀਗਲ ਇਹ ਇਲੀਗਲ ਡੰਪ ਜਿਹੜਾ ਹੈਗਾ, ਇਹਨਾਂ ਨੇ ਤਕਰੀਬਨ ਦੋ ਦੋ ਹਜ਼ਾਰ ਇੱਕੀ ਤੋਂ ਤਿਆਰ ਕਰਦੇ ਆ ਰਹੇ। ਔਰ ਉਧਰ ਤੁਸੀਂ ਵੇਖੋ ਕਿ ਨੈਸ਼ਨਲ ਫਲੈਗ ਵੀ ਬਿਲਕੁਲ ਇਹਦੇ ਅਹ, ਮਗਰ ਆ ਔਰ ਨੈਸ਼ਨਲ ਫਲੈਗ ਦਾ ਵੀ ਜਿਹੜਾ ਹੈਗਾ ਇਹ ਅਪਮਾਨ ਕਰ ਰਹੇ ਆ। ਔਰ ਇਹ ਜਿਹੜਾ ਇਲੀਗਲ ਡੰਪ ਆ, ਇਹਦੇ ਨਾਲ ਆ ਵੇਖੋ ਇੱਧਰ ਈ ਈ ਈ ਬਲਾਕ ਇੱਧਰ ਆ, ਇੱਧਰ ਆਈਟੀਆਈ ਆ, ਇੱਧਰ ਡੀ ਬਲਾਕ ਆ। ਸਾਡੀਆਂ ਜੋ ਰੈਜ਼ੀਡੈਂਸ਼ੀਅਲ ਏਰੀਆ ਹੈਗਾ ਉਹ ਇੱਥੇ ਹੈਗਾ। ਬੜੀ ਫਾਊਲ ਸਮੈਲ ਆ, ਵੇਖੋ ਕਿੰਨੀ ਫਾਊਲ ਸਮੈਲ ਆ ਰਹੀ ਆ। ਔਰ ਇੱਥੇ ਬਿਮਾਰੀਆਂ ਇੱਥੋਂ ਫੈਲਦੀਆਂ, ਇੱਥੇ ਚੂਹੇ, ਮੱਛਰ, ਮੱਖੀਆਂ ਇੱਥੋਂ ਪੈਦਾ ਹੁੰਦੀਆਂ ਨੇ ਤੇ ਸਕਿਨ ਦੀਆਂ ਦਮਾ- ਬਿਮਾਰੀਆਂ, ਸਾਹ ਦੀਆਂ ਬਿਮਾਰੀਆਂ, ਕੈਂਸਰ ਦੀਆਂ ਤੇ ਉਹ ਸਾਰੀਆਂ ਇੱਥੋਂ ਪੈਦਾ ਹੁੰਦੀਆਂ। ਬੱਚਿਆਂ
ਤੁਹਾਡੇ ਤੁਹਾਡੇ ਵੱਲੋਂ ਕੀ ਕੀਤਾ ਗਿਆ ਜੀ? ਹੁਣ ਤੁਸੀਂ ਇੱਥੇ ਇਕੱਠੇ ਹੋਏ, ਤੁਹਾਡੇ ਵੱਲੋਂ ਕੀ ਅਪੀਲ ਪਾਈ ਗਈ, ਕੀ ਕੀਤਾ ਗਿਆ ਤੁਹਾਡੇ ਵੱਲੋਂ?
ਅਸੀਂ ਵੱਖ-ਵੱਖ ਸਮਿਆਂ ਦੇ ਅਧਿਕਾਰੀਆਂ ਨੂੰ ਮਿਲਦੇ ਆ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਕ ਸਰਕੀ। ਵਿਧਾਨ ਸਭਾ 'ਚ ਵੀ ਅਸੀਂ ਆਵਾਜ਼ ਉਠਾਈ ਸੀ ਐਮਐਲਏ ਸਾਹਿਬ ਦੇ ਥਰੂ, ਉਹ ਉਹ- ਉਹਦਾ ਵੀ ਕੋਈ ਅਸਰ ਨਹੀਂ ਹੋਇਆ। ਫਿਰ ਅਸੀਂ ਨੈਸ਼ਨਲ ਗਰੀਨ ਟ੍ਰਿਬਿਊਨਲ ਦੇ ਵਿੱਚ ਗਏ ਸੀਗੇ। ਨੈਸ਼ਨਲ ਗਰੀਨ ਟ੍ਰਿਬਿਊਨਲ ਨੇ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ ਵੀ ਇਹਨੂੰ ਇਮੀਡੀਏਟਲੀ ਚੁੱਕੋ ਔਰ ਇਹਦੀ ਜਿਹੜੀ ਅਗਲੀ ਤਰੀਕ ਆ ਉਹ ਹੈਗੀ ਆ ਛੇ ਫਰਵਰੀ ਦੋ ਹਜ਼ਾਰ ਛੱਬੀ। ਔਰ ਉਹਨਾਂ ਨੇ ਕਿਹਾ ਕਿ ਉਹਦੇ ਆਉਣ ਤੋਂ ਅ, ਅਗਲੀ ਤਰੀਕ ਤੋਂ ਇੱਕ ਹਫ਼ਤਾ ਪਹਿਲਾਂ ਆਪਣਾ ਜਿਹੜਾ ਹੈਗਾ ਇਹਨੂੰ ਉਠਾ ਕੇ ਤੇ ਐਫੀਡੈਵਿਟ ਦਿੱਤਾ ਜਾਵੇ।
ਲੱਗਦਾ ਕਿ ਤੁਹਾਡੀ ਜਿਹੜੀ ਅਪੀਲ ਹੁਣ ਮੰਨੀ ਜਾਏਗੀ ਤੇ ਜਿਹੜਾ ਇੱਥੋਂ ਕੂੜੇ ਦਾ ਡੰਪ ਆ ਚੁੱਕਿਆ ਜਾਊਗਾ ਜੀ?
ਵੇਖੋ ਜੀ, ਜਿਹੜਾ ਸੰਵਿਧਾਨ ਦਾ ਆਰਟੀਕਲ ਨੰਬਰ ਇੱਕੀ ਆ, ਉਹਦੇ ਮੁਤਾਬਕ ਹਰੇਕ ਬੰਦੇ ਨੂੰ, ਹਰੇਕ ਇਨਸਾਨ ਨੂੰ ਰਾਈਟ ਟੂ ਲਿਵ ਦੇ ਅਧੀਨ ਇੱਕ ਸਾਫ ਸੁਥਰਾ, ਸਿਹਤਮੰਦ ਤੇ ਪੋਲਿਊਸ਼ਨ ਫ੍ਰੀ ਜਿਹੜਾ ਹੈਗਾ ਉਹ ਇਨਵਾਇਰਨਮੈਂਟ ਦੇਣ ਵਾਸਤੇ ਸੰਵਿਧਾਨ ਦੇ ਵਿੱਚ ਅੰਕਿਤ ਆ। ਸੋ ਉਹਦੇ ਤਹਿਤ ਹੀ ਜਿਹੜੇ ਫੈਸਲੇ ਹੋਏ ਆ, ਸਾਨੂੰ ਪੂਰਾ ਯਕੀਨ ਹੈ ਕਿ ਇਹ ਜਿਹੜੇ ਹੈਗੀ ਇਹਦੀ ਇਨ ਬਿਨ ਪਾਲਣਾ ਹੋਏਗੀ।
ਤੇਰਾਂ ਨਵੰਬਰ ਨੂੰ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਣਾ, ਕਿ ਤੁਸੀਂ ਉਹਨਾਂ ਦੇ ਸਮਰਥਨ ਕਰੋਗੇ ਹੁਣ?
ਅਸੀਂ ਬਿਲਕੁਲ ਉਹਨਾਂ ਦਾ ਸਮਰਥਨ ਕਰਾਂਗੇ। ਉਹ ਸਾਡੇ ਹੀ ਸਾਥੀ ਨੇ ਔਰ ਬੜੀ ਮਿਹਨਤ ਕਰ ਰਹੇ ਨੇ। ਆਪਾਂ ਬਿਲਕੁਲ ਉਹਨਾਂ ਦਾ ਸਮਰਥਨ ਕਰਾਂਗੇ, ਅਸੀਂ ਧਰਨੇ ਵਿੱਚ ਹਾਜ਼ਰ ਹੋਵਾਂਗੇ।
ਜੀ, ਗੱਲ ਕੀਤੀ ਜਾਵੇ ਕਿੰਨੀ ਕੁ ਬਦਬੂ ਆ ਰਹੀ, ਤੁਸੀਂ ਮੂੰਹ ਤੇ ਰੁਮਾਲ ਵੀ ਰੱਖਿਆ ਤੇ ਫਿਰ ਲਾਗੇ ਤੁਹਾਡੀ ਤਗੜੀਆਂ ਤਗੜੀਆਂ ਕੋਠੀਆਂ ਵੀ ਇਹ, ਤੇ ਕੀ ਕਹਿਣਾ ਚਾਹੁੰਦੇ ਜੀ?
ਬਿਲਕੁਲ ਕੋਈ ਗੱਲ ਨਹੀਂ ਹੋ ਰਹੀ, ਨਹੀਂ ਇੰਨੀ ਸਮੈਲ ਜ਼ਿਆਦਾ ਆ ਰਹੀ ਆ ਕਿ ਜਿਹੜੀ ਅਸੀਂ ਗੱਲ ਵੀ ਨਹੀਂ ਕਰ ਸਕਦੇ। ਔਰ ਇਹ ਜਿਹੜੀਆਂ ਦੋਨੋਂ ਬੰਨੇ ਡੀ ਬਲਾਕ ਤੇ ਈ ਬਲਾਕ ਤੇ ਸਾਰੇ ਜਿਹੜੇ ਇੱਥੇ ਹੈਗੇ ਆ, ਇਹਨਾਂ ਦੀ ਜਿੱਥੇ ਲੋਕਾਂ ਦੀ ਜ਼ਿੰਦਗੀ ਬਹੁਤ ਜਿਹੜੀ ਆ ਨਰਕ ਬਣੀ ਪਈ ਹੈ।
ਇਹਦੇ ਕਸੂਰਵਾਰ ਕੌਣ ਹੈ ਇਸ ਵੇਲੇ?
ਕਸੂਰਵਾਰ ਤੇ ਗੌਰਮੈਂਟ ਹੀ ਆ, ਸਰਕਾਰਾਂ ਹੀ ਆ, ਜਿਹਨਾਂ ਦਾ ਧਿਆਨ ਹੀ ਨਹੀਂ ਇਸ ਬੰਨੇ ਹੈਗਾ। ਉਹਨਾਂ ਦਾ ਪਬਲਿਕ ਵਾਸਤੇ ਕੋਈ ਧਿਆਨ ਨਹੀਂ ਉਹਨਾਂ ਦਾ, ਜਿਹੜੇ ਸਿਟੀਜ਼ਨ ਉਹਨਾਂ ਦਾ ਉਹਨਾਂ ਵਾਸਤੇ ਕੁਝ ਨਹੀਂ ਉਹ ਕਰ ਰਹੇ, ਬਸ ਸਿਰਫ ਉਹ ਆਪਣੀ ਇਲੈਕਸ਼ਨ ਲੜ ਰਹੇ ਤੇ ਆਪਣਾ ਕੰਮ ਕਰ ਰਹੇ।
ਜੀ ਬਿਲਕੁਲ, ਰਣਜੀਤ ਐਵਨਿਊ ਦੇ ਨਿਵਾਸੀ ਸਾਡੇ ਨਾਲ ਮੌਜੂਦ ਸਨ। ਉਹਨਾਂ ਨੇ ਆਖਿਆ ਕਿ ਇਹ ਜਿਹੜਾ ਡੰਪ ਹੈ ਬਿਲਕੁਲ ਨਜਾਇਜ਼ ਡੰਪ ਹੈ ਤੇ ਦੂਜੇ ਪਾਸੇ ਨਗਰ ਨਿਗਮ ਨੂੰ ਇਸ ਵਾਰ ਸੋਚਣਾ ਚਾਹੀਦਾ ਕਿ ਕਿਉਂਕਿ ਇੱਥੇ ਲਾਗੇ ਹੀ ਆਈਟੀਆਈ ਹੈ ਅਤੇ ਜਿੱਥੇ ਬੱਚੇ ਪੜ੍ਹਨ ਵਾਸਤੇ ਆਉਂਦੇ ਹਨ ਅਤੇ ਨਾਲ ਹੀ ਅੰਮ੍ਰਿਤ ਆਨੰਦ ਪਾਰਕ ਹਨ, ਜਿੱਥੇ ਲੋਕ ਸਵੇਰੇ ਅਤੇ ਸ਼ਾਮ ਨੂੰ ਸੈਰ ਕਰਨ ਵਾਸਤੇ ਆਉਂਦੇ ਹਨ। ਪਰ ਲੋਕ ਜਿੱਥੇ ਆਪਣੀ ਸਿਹਤ ਬਣਾਉਣ ਆਉਂਦੇ, ਲੱਗਦਾ ਨਹੀਂ ਹੈ ਕਿ ਉਹ ਸਿਹਤ ਬਣਾ ਕੇ ਜਾਂਦੇ, ਨਾਲ ਆਪਣੇ ਬਿਮਾਰੀਆਂ ਲੈ ਕੇ ਜਾਂਦੇ ਹਨ। ਸੋ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। Amritsar Fastway ਖਬਰ ਨਾਲ ਸਹਿਯੋਗੀ ਵਿਜੇ ਕੁਮਾਰ ਨਾਲ ਰਕੇਸ਼ ਕੁਮਾਰ।